ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਸਰਦਾਰ ਭੁਪਿੰਦਰ ਸਿੰਘ ਨਾਲ ਵੱਖ-ਵੱਖ ਮੁੱਦਿਆਂ ਤੇ। ਅੱਜ ਦੀ ਆਵਾਜ਼ ਟੀਵੀ, ਅੱਜ ਦੀ ਆਵਾਜ਼ ਟੀਵੀ ਡਾਟ ਕਾਮ, ਅੱਜ ਦੀ ਆਵਾਜ਼ ਟਿਕਟੌਕ ਤੇ, ਅੱਜ ਦੀ ਆਵਾਜ਼ ਤੁਸੀਂ ਰੰਬਲ ਤੇ ਦੇਖ ਸਕਦੇ ਹੋ, ਅੱਜ ਦੀ ਆਵਾਜ਼ ਟੀਵੀ ਤੇ। ਸਾਡਾ ਫੇਸਬੁੱਕ ਤੇ YouTube ਦਾ ਚੈਨਲ ਹੈ Ajjdiawaztoronto। ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਅਸੀਂ ਕਰਦੇ ਆ ਰਹੇ ਹਾਂ। ਬੇਸ਼ੱਕ ਅਸੀਂ ਤੇਰਾਂ ਸੌ ਵੀਹ ਐਮ ਦੀ ਫਰੀਕੁਐਂਸੀ ਤੇ ਨਹੀਂ ਆ, ਉਸ 'ਤੇ ਮੋਰ ਦੈਨ ਵੀਹ ਈਅਰ, ਉਨੱਤੀ ਈਅਰ ਆਪਾਂ ਉੱਥੇ ਆ ਰਹੇ ਸੀਗੇ। ਅ, ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਪ੍ਰੋਗਰਾਮ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਤੁਹਾਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਸਰੋਤਿਆਂ ਨੂੰ ਵੀ, ਦਰਸ਼ਕਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ, ਆਪਾਂ ਦੇਖਿਆ ਕਿ ਵੀਹ ਸੌ ਪੱਚੀ, ਹਾਂਜੀ, ਅੱਜ ਜਾਂ ਦੋ ਜਾਂ ਤਿੰਨ ਜਨਵਰੀ ਦੀ ਗੱਲ ਕਰੀਏ ਵੀਹ ਸੌ ਛੱਬੀ ਦੀ, ਵੀਹ ਸੌ ਪੱਚੀ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਕਿ ਬੀਬੀਸੀ ਦਾ ਬੜਾ ਹੀ ਨਾਮਵਰ ਪੱਤਰਕਾਰ, ਉਹਨੇ ਕਿਹਾ ਵੀ ਜਿਹੜੀ ਚਾਲੀ ਸਾਲਾਂ 'ਚ ਚੇਂਜ ਆਈ ਆ, ਵੀਹ ਸੌ ਪੱਚੀ 'ਚ ਬੜਾ ਤੇਜ਼ੀ ਨਾਲ ਚੇਂਜ ਹੋਇਆ, ਤੇ ਵੀਹ ਸੌ ਛੱਬੀ ਕਿਸ ਤਰ੍ਹਾਂ ਦਾ ਰਹੇਗਾ ਇਹ?
ਜੀ।
ਹੁਣ ਤੁਸੀਂ ਦੇਖੋ ਸਾਊਥ ਏਸ਼ੀਆ ਵਿੱਚ ਗਲੋਬਲ ਸਾਊਥ ਸੁਪਰਮੈਸੀ ਦੀ ਗੱਲ ਚੱਲਦੀ ਹੈ, ਇੱਧਰ ਯੂਰਪ ਦੀ ਗੱਲ ਕਰ ਲਓ, ਅ, ਜਿਹੜੀ ਵਾਰ ਬਿਟਵੀਨ ਜਿਹੜੀ ਯੂਕਰੇਨ ਅਤੇ ਰਸ਼ੀਆ ਲੱਗੀ ਹੋਈ ਕਿਸੇ ਪਾਸੇ ਲੱਗ ਨਹੀਂ ਰਹੀ। ਈਰਾਨ ਨੂੰ ਵੀ ਅ, ਜਿਹੜੀ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਜੇ ਤੁਸੀਂ ਪ੍ਰੋਟੈਸਟਰ ਦੇ ਖਿਲਾਫ ਕੁਝ ਕਰਦੇ ਹੋ, ਗੱਲਬਾਤ ਹੋ ਸਕਦੀ ਹੈ। ਬੰਗਲਾਦੇਸ਼ ਕੀ ਹੋ ਰਿਹਾ। ਸੋ ਵੀਹ ਸੌ ਛੱਬੀ ਬੜਾ ਹੀ ਇੱਕ ਮਹੱਤਵਪੂਰਨ ਯੀਅਰ ਰਹੇਗਾ ਅ, ਨਵਾਂ ਵਰਲਡ ਆਰਡਰ ਦੀ ਲਿਖਤ ਪੜਤ ਵਾਸਤੇ ਕਹਿ ਸਕਦੇ ਹਾਂ। ਖਾਲਿਸਤਾਨ ਇਸ਼ੂ ਵੀ ਅ, ਇਹਦੇ ਤੇ ਰਹੇਗਾ ਔਰ ਰਹਿਣਾ ਵੀ ਚਾਹੀਦਾ। ਅਸੀਂ ਵਰਲਡ ਮੈਪ ਤੇ ਆ ਰਹੇ ਹਾਂ, ਆਉਣਾ ਵੀ ਚਾਹੀਦਾ। ਸਾਰੇ ਸਿਨੈਰੀਓ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਭੁਪਿੰਦਰ ਸਿੰਘ?
ਅਮ, ਜਿਹੜੀ ਤੁਸੀਂ ਗੱਲ ਕਰ ਰਹੇ, ਪਹਿਲਾਂ ਤੁਹਾਡੀ ਇਜਾਜ਼ਤ ਨਾਲ ਮੈਂ ਗੱਲ ਦੱਸ ਦਵਾਂ ਵੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਸ਼ਹੀਦ, ਉਹਨਾਂ ਦਾ ਸ਼ਹੀਦੀ ਦਿਨ ਵੀ ਸਾਲ ਦਾ ਮੇਰੇ ਖਿਆਲ ਪਹਿਲੀ ਹੀ
ਜੀ ਜੀ। ਆ ਪਹਿਲੀ ਜਨਵਰੀ ਨੂੰ ਹੁੰਦਾ ਜੀ। ਅਸੀਂ ਉਹਨਾਂ ਦੀ ਸ਼- ਸ਼ਹਾਦਤ ਨੂੰ ਸਜਦਾ ਕਰਦੇ ਹਾਂ। ਸਿੱਖ ਕੌਮ ਦੇ ਸ਼ਹੀਦ, ਅ, ਇਹਨਾਂ ਸ਼ਹਾਦਤਾਂ ਦਾ ਇਨਸਾਫ ਆਜ਼ਾਦੀ ਹੈ। ਇਹਨਾਂ ਸ਼ਹਾਦਤਾਂ ਦਾ ਜਿਹੜਾ ਜਸਟਿਸ ਆ ਉਹ ਸੋਵਰਨਟੀ ਆ। ਹਾਂਜੀ।
ਜੀ ਬਿਲਕੁਲ, ਔਰ ਉਹਨਾਂ ਦੀ ਜਿਹੜੀ ਨਾਨ ਵਾਇਲੈਂਟ ਪੀਸਫੁਲ ਸੰਘਰਸ਼ ਦੇ ਬਾਵਜੂਦ ਉਹਨਾਂ ਨੂੰ ਕਤਲ ਕੀਤਾ ਗਿਆ ਭਾਰਤ ਦੀ ਕ੍ਰਿਮੀਨਲ ਟੈਰਰਿਸਟ ਸਟੇਟ ਆਰਗੇਨਾਈਜੇਸ਼ਨਸ ਦੇ ਵੱਲੋਂ।
ਬਿਲਕੁਲ ਬਿਲਕੁਲ।
ਇਹ ਸਰਕਾਰੀ ਅੱਤਵਾਦ ਸੀਗਾ। ਬਾਕੀ ਜਿਹੜੀ ਜਦੋਂ ਕੋਈ ਕੌਮ ਇਸ ਤਰ੍ਹਾਂ ਦੇ ਨਾਲ ਜ਼ੁਲਮ ਤਸ਼ੱਦਦ ਨੂੰ ਫੇਸ ਕਰਦੀ ਆ, ਉਦੋਂ ਉਹਦੇ ਕੋਲ ਕੋਈ ਰਾਹ ਨਹੀਂ ਰਹਿੰਦਾ। ਮੈਂ ਥੋੜ੍ਹੇ ਜਿਹਾ ਮਿੰਟ ਇਸ ਗੱਲ ਤੇ ਗੱਲ ਕਰਨੀ ਚਾਹੁੰਦਾ। ਅੱਜ ਮੈਂ ਸੁਣ ਰਿਹਾ ਸੀ ਕਿਸੇ ਬੰਦੇ ਨੂੰ ਮੁੜ ਮੁੜ ਕੇ ਇੱਕ ਸਵਾਲ ਕੀਤਾ ਜਾ ਰਿਹਾ ਸੀ ਵੀ ਆਜ਼ਾਦ ਮੁਲਕ ਕਿਉਂ? ਸੋ ਉੱਥੇ ਮੈਂ ਦੱਸ ਦਵਾਂ, ਇੱਕ ਸਿਟੀਜ਼ਨ ਦਾ ਤੇ ਇੱਕ ਸਟੇਟ ਦਾ ਇੱਕ ਅਕੋਰਡ ਹੁੰਦਾ। ਅਕੋਰਡ ਪੰਜਾਬੀ 'ਚ ਕਹਿੰਦੇ ਇੱਕ ਸਮਝੌਤਾ ਹੁੰਦਾ। ਉਹਦੇ ਵਿੱਚ ਇਹ ਹੁੰਦਾ ਕਿ ਜਿਹੜਾ ਸਿਟੀਜ਼ਨ ਆ ਉਹ ਆਪਣੇ ਹਥਿਆਰ ਦੇ ਰੱਖਣ ਦੇ ਹੱਕ ਨੂੰ ਛੱਡ ਦਿੰਦਾ। ਸਟੇਟ ਦਾ ਜਿਹੜਾ ਅਫਸਰ, ਪੁਲਿਸ ਜਿਹੜੀ ਹੁੰਦੀ ਆ ਜਾਂ ਜਿਹੜੀ ਵੀ ਉੱਥੇ ਫੋਰਸ ਹੁੰਦੀ ਆ ਐਨਫੋਰਸਮੈਂਟ, ਲਾ ਐਨਫੋਰਸਮੈਂਟ ਵਾਲੀ, ਉਹਨਾਂ ਦੇ ਕੋਲ ਹਥਿਆਰ ਹੁੰਦਾ। ਇਹ ਹਥਿਆਰ ਆਪ ਸਿੱਟ ਦੇਣੇ ਔਰ ਇੱਕ ਸਪੈਸ਼ਲ ਕਲਾਸ ਨੂੰ ਜਾਂ ਇੱਕ ਸਰਕਾਰੀ ਤੰਤਰ ਨੂੰ ਹਥਿਆਰ ਰੱਖਣ ਦਾ ਖੁੱਲ੍ਹੇਆਮ ਹੱਕ ਦੇਣ ਦਾ ਮਤਲਬ ਇਹ ਹੁੰਦਾ ਵੀ ਜਦੋਂ ਉਹਨਾਂ ਦੀ ਹੱਕਾਂ ਉਲੰਘਣਾ ਕਰੇਗਾ ਕੋਈ, to protect and to serve ਇੱਥੇ ਦੀ ਪੁਲਿਸ ਦੀਆਂ ਕਾਰਾਂ 'ਤੇ ਲਿਖਿਆ, ਤਾਂ ਉਸ ਵੇਲੇ ਜਿਹੜਾ ਉਹ ਅਕੋਰਡ ਆ ਉਹ ਪੁਲਿਸ 'ਤੇ ਇਹ ਵਾਜਬ ਹੋ ਜਾਂਦਾ ਵੀ ਇਹ ਉਹਨਾਂ ਲੋਕਾਂ ਨੂੰ ਬਚਾਵੇ। ਸੋ ਜਦੋਂ ਇੱਕ ਅਕਾਲ ਤਖਤ ਦਾ ਜਥੇਦਾਰ, ਸਿੱਖਾਂ ਦਾ ਬਹੁਤ ਵੱਡਾ ਵਰਗ ਪੰਜਾਬ ਦੇ ਵਿੱਚ ਆ, ਮੈਂ ਮੰਨਦਾ ਮੈਂ ਕੋਈ ਸੱਠ ਸੱਤਰ ਪਰਸੈਂਟ ਨਹੀਂ, ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਸਿੱਖ ਆ ਉੱਥੇ, ਮੈਂ ਕਿਸੇ ਉਹਨਾਂ ਦੇ ਡਾਟੇ ਨੂੰ ਨਹੀਂ ਮੰਨਦਾ। ਉਹਨਾਂ ਦਾ ਕਤਲ ਕਰਦਾ ਉਹਨਾਂ ਦੀ ਹੀ ਪੁਲਿਸ ਦਾ ਬੰਦਾ ਜਿਹੜਾ ਕਿ ਉਹਨਾਂ ਨੂੰ ਮੈਨੇਜ ਕਰ ਰਿਹਾ ਕਿਸੇ ਹੋਰ ਦੇਸ਼ ਦੀ ਓਕੂਪੇਸ਼ਨ ਦੇ ਲਈ, ਉਹਨਾਂ ਤੋਂ ਤਨਖਾਹ ਲੈਂਦਾ, ਤਾਂ ਫਿਰ ਇਹ ਵਾਜਬ ਹੋ ਜਾਂਦਾ ਉਹਨਾਂ ਲੋਕਾਂ ਤੇ ਕਿ ਉਹ ਆਪਣੀ ਪੁਲਿਸ ਜਿਹੜੀ ਉਹਨਾਂ ਨੂੰ ਬਚਾਏ। ਜੇ ਉਹ ਨਾਨ ਵਾਇਲੈਂਟ ਢੰਗ ਦੇ ਨਾਲ ਵੀ ਕੋਈ ਗੱਲ ਕਰਦੇ ਆ ਤੇ ਉਹ ਉਸ ਪੁਲਿਸ ਨੂੰ ਜਨਮ ਦੇਵੇ, ਯਾਨੀ ਕਿ ਉਹ ਸਟੇਟ ਨੂੰ ਜਨਮ ਦੇਵੇ ਜਿਹੜੀ ਉਹਦੇ ਹੱਕਾਂ ਦੀ ਉਲੰਘਣਾ ਨੂੰ ਬਚਾਵੇ। ਸਿੱਖਾਂ ਲਈ ਇਹ ਬਹੁਤ ਜ਼ਰੂਰੀ ਆ। ਸਿੱਖਾਂ ਦੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, central place of worship Sri Akal Takht Sahib ਦੇ ਵਿੱਚ ਢਾਹ ਦੇਣਾ, ਫੌਜਾਂ ਲਿਆ ਕੇ ਪੱਕੀਆਂ, ਐਡੀ ਕਿਹੜੀ ਉੱਥੇ ਨੇਰੀ ਚੱਲੀ ਉਹ ਸੀ, ਜਦ ਕਿ ਉਹ ਗੁਪਤੇ ਨੇ ਵੀ ਕਿਹਾ ਕਿ ਉਹਦੇ ਤੇ ਕੋਈ ਐਫ ਆਈ ਆਰ ਨਹੀਂ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ। ਸੋ ਮੈਂ ਮੁਖਤਸਰ ਜਿਹੀ ਗੱਲ ਕਰਕੇ ਇਹ ਦੱਸਣੀ ਚਾਹੁੰਦਾ ਸੀਗਾ ਕਿ ਇਹ ਸਾਨੂੰ ਉਸ ਦਿਨ ਇਹ ਸਾਡੇ ਕੋਲ ਵਿਟਨੈਸ, ਸ਼ਹਾਦਤਾਂ, ਸ਼ਹੀਦ ਮੌਜੂਦ ਨੇ ਜਿਹੜੇ ਇਹ ਦੱਸਦੇ ਆ ਵੀ ਕੌਮ ਜੇ ਜੀਣਾ ਚਾਹੁੰਦੀ ਆ ਤੇ ਉਹਨੂੰ ਆਪਣੀ ਆਜ਼ਾਦੀ ਦੇ ਵਿੱਚ ਜੀਣਾ ਪਏਗਾ।
ਹਾਂਜੀ।
ਹੁਣ ਆ ਜਾਈਏ ਗੱਲ ਦੋ ਹਜ਼ਾਰ ਪੱਚੀ ਤੇ ਛੱਬੀ। ਦੋ ਹਜ਼ਾਰ ਪੱਚੀ ਤੁਸੀਂ ਬੀ ਬੀ ਸੀ ਦੀ ਵੀ ਰਿਪੋਰਟ ਦੀ ਆਪਾਂ ਗੱਲ ਕੀਤੀ ਸੀ, ਵਿੱਚ ਬਹੁਤ ਵੱਡਾ ਜਾਨੀ ਨੁਕਸਾਨ ਜਿਹੜਾ ਹੋਇਆ ਉਹ ਤਕਰੀਬਨ ਦੋ ਸਾਲ ਦੀ ਜੰਗ ਜਿਹੜੀ ਗਜ਼ਾ ਦੇ ਵਿੱਚ ਸ਼ੁਰੂ ਹੋਈ ਅਕਤੂਬਰ ਸੱਤ ਤੋਂ, ਔਰ ਜਿਹੜੀ ਯੂਕਰੇਨ ਦੇ ਵਿੱਚ ਹੋਈ ਆ ਚੌਵੀ ਫਰਵਰੀ ਦੋ ਹਜ਼ਾਰ ਬਾਈ ਤੋਂ, ਤਕਰੀਬਨ ਚੌਥਾ ਸਾਲ ਤੋਂ ਗਾਂਹ ਪੰਜਵਾਂ ਮੈਨੂੰ ਲੱਗਾ ਲੱਗਣ ਲੱਗਾ ਹੁਣ, ਜਾਂ ਚੌਥਾ ਸਾਲ ਆ। ਔਰ ਇਹਦੇ ਵਿੱਚ ਇਹ ਫੈਸਲਾ ਹੋ ਗਿਆ ਕਿ ਜਿਹੜੇ ਜੰਗਾਂ ਨੂੰ ਰੋਕਣ ਵਾਲੀਆਂ ਜਿਹੜੀਆਂ ਸੁਖਦੇਵ ਭਾਜੀ ਇੰਸਟੀਟਿਊਸ਼ਨਸ ਆ, ਯੂਨਾਈਟਿਡ ਨੇਸ਼ਨਸ ਜਾਂ ਹੋਰ ਵੱਖ-ਵੱਖ ਡਿਪਲੋਮੈਟਿਕ ਚੈਨਲਸ ਜਿਹੜੇ ਆ, ਉਹ ਇੰਨੇ ਕਾਰਗਰ ਸਾਬਤ ਨਹੀਂ ਹੋਏ। ਫਸਟ ਵਰਲਡ ਵਾਰ ਤੋਂ ਪਹਿਲਾਂ ਜਿੱਦਾਂ ਲੀ ਸੈਕੰਡ ਵਰਲਡ ਵਾਰ ਤੋਂ ਪਹਿਲਾਂ ਹੁੰਦੀ ਸੀ ਲੀਗ ਆਫ ਨੇਸ਼ਨਸ, ਉਹ ਤੋੜ ਕੇ ਯੂਨਾਈਟਿਡ ਨੇਸ਼ਨਸ ਬਣਾਈ ਗਈ ਸੀ। ਸੋ ਇਹ ਹੁਣ ਸਾਹਮਣੇ ਆ ਗਿਆ ਵੀ ਇਹ ਕਿਸੇ ਤਰੀਕੇ ਦੇ ਨਾਲ ਇਹਨਾਂ ਬੜੀਆਂ ਤਾਕਤਾਂ ਦੀ ਜੇ ਜੰਗ ਦੀ ਮਨਸ਼ਾ ਆ ਉਹਨੂੰ ਰੋਕ ਨਹੀਂ ਸਕਦੀ ਜਾਂ ਜਿਹੜੇ ਜੰਗ ਦੇ ਕਾਰਨ ਆ। ਸੋ ਜਿਹੜਾ ਤੁਹਾਨੂੰ ਮੈਂ ਸਰੋਤਿਆਂ ਨਾਲ ਸਾਂਝ ਪਾਉਣੀ ਚਾਹੁੰਦਾ ਉਹ ਇਹ ਆ ਕਿ ਕੀ ਇਹ ਜਿਹੜੀ ਜੰਗੋ ਜਦਲ ਜਿਹੜਾ ਦੁਨੀਆ 'ਚ ਇਸ ਵੇਲੇ ਚੱਲ ਰਿਹਾ ਆ, ਕੀ ਦੋ ਹਜ਼ਾਰ ਛੱਬੀ ਦੇ ਵਿੱਚ ਇਹਦੇ ਵਿੱਚ ਕੋਈ ਤਬਦੀਲੀ ਆਏਗੀ?
ਹੂੰ।
ਇਸ ਤਰ੍ਹਾਂ ਸੁਖਦੇਵ ਭਾਜੀ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਨੇਤਨਯਾਹੂ ਗਜ਼ਾ ਦੇ ਵਿੱਚ ਨਵੀਂ ਸੈਟਲਮੈਂਟਸ ਦੀ ਗੱਲ ਕਰ ਰਿਹਾ, ਉਹਨਾਂ ਦਾ ਇੱਕ ਬੈਨ ਗਵੇਰ ਬੜਾ ਕੰਜ਼ਰਵੇਟਿਵ ਬੰਦਾ ਉਹਨਾਂ ਦਾ, ਉਹ ਇਹ ਕਹਿ ਰਿਹਾ ਵੀ ਉੱਥੇ ਸੈਟਲਮੈਂਟਸ ਹੀ ਕਰ ਦਿੱਤੀਆਂ ਜਾਣ, ਇੱਕ ਕਹਿ ਰਿਹਾ ਵੀ ਸਾਰੇ ਹੀ ਫਲਸਤੀਨੀ ਕੱਢ ਦਿੱਤੇ ਜਾਣ। ਇੱਕ ਟੂ ਸਟੇਟ ਸੋਲੂਸ਼ਨ ਦੇ ਉੱਪਰ ਨੇਤਨਯਾਹੂ ਜਿਹੜਾ ਆ ਉਹ ਬਜਿੱਦ ਆ। ਉਹਦੇ ਨਾਲ ਹੀ ਈਰਾਨ ਦੇ ਨਾਲ ਜਿਹੜੀ ਇਸ ਵੇਲੇ ਟਸਲ ਚੱਲ ਰਹੀ ਆ, ਉਹਦੇ ਵਿੱਚ ਜਿਹੜੇ ਫੇਰੀ ਨੇਤਨਯਾਹੂ ਦੀ ਲਾਸਟ ਡੇ ਦੇ ਵਿੱਚ ਵਾਈਟ ਹਾਊਸ ਦੀ ਹੋਈ ਆ, ਉਸ ਤੋਂ ਬਾਅਦ ਪ੍ਰੈਜ਼ੀਡੈਂਟ ਟਰੰਪ ਦਾ ਅੱਜ ਦਾ ਬਿਆਨ ਟਰੁੱਥ ਸੋਸ਼ਲ ਦੇ ਉੱਪਰ ਵੀ we are locked and loaded, ਕਿ ਜੇ ਇੱਕ ਵੀ ਪ੍ਰਦਰਸ਼ਨਕਾਰੀ ਈਰਾਨ ਦੇ ਵਿੱਚ ਮਾਰਿਆ ਗਿਆ, ਕਤਲ ਕੀਤਾ ਗਿਆ ਪੁਲਿਸ ਵੱਲੋਂ ਜਿਹੜੇ ਉੱਥੇ ਡੈਮੋਨਸਟ੍ਰੇਸ਼ਨ ਕਰ ਰਹੇ, ਤੇ ਅਮਰੀਕਾ ਲੌਕਡ ਤੇ ਲੋਡਡ, ਮਤਲਬ ਕਿ ਹਥਿਆਰ ਤਿਆਰ ਨੇ ਵਰਤ ਹੋਣ ਦੇ ਲਈ। ਸੋ ਇਹ ਉਹਨਾਂ ਮੁਜ਼ਾਹਰਾਕਾਰੀਆਂ ਦੇ ਉੱਪਰ ਬਹੁਤ ਵੱਡਾ ਪ੍ਰਸ਼ਨ ਛੱਡੇਗਾ ਕਿ ਏਡੀ ਵੱਡੀ ਦੁਨੀਆ ਦੀ ਪਾਵਰ, ਹਾਲਾਂਕਿ ਜਦੋਂ ਇਮਰਾਨ ਖਾਨ ਦਾ ਵੀ ਹੋਇਆ ਜਾਂ ਪੰਜਾਬ ਦੇ ਵਿੱਚ ਵੀ ਜਦੋਂ ਐਜੀਟੇਸ਼ਨ ਹੋਇਆ, ਉੱਥੇ ਸੱਤ ਅੱਠ ਸੌ ਬੰਦਾ ਮਾਰਿਆ ਗਿਆ, ਉਦੋਂ ਅਮਰੀਕਾ ਨੇ ਇੱਦਾਂ ਦੀ ਕੋਈ ਗੱਲ ਨਹੀਂ ਕਹੀ। ਸੋ ਇਹ ਸੁਣਨ ਵਾਲਿਆਂ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ 'ਤੇ। ਇਹਦਾ ਮਤਲਬ ਕਿ ਅਮਰੀਕਾ ਦਾ ਫੋਕਸ ਜਿਹੜਾ ਆ ਉਹ ਇਜ਼ਰਾਈਲ ਦੀ ਦੇ ਇਕੱਲਾ ਕਾਰਨ ਨਹੀਂ, ਕਿਉਂਕਿ ਜੇ ਈਰਾਨ ਦਾ ਤੇਲ ਮਾਰਕੀਟ 'ਚ ਆ ਗਿਆ ਤਾਂ ਤੇਲ ਅੱਸੀ ਪੈਸੇ ਨੂੰ ਲੀਟਰ ਹੋ ਜਾਏਗਾ ਦੁਨੀਆ ਦੇ ਵਿੱਚ। ਉਸ ਤੇਲ ਨੂੰ ਮੰਡੀ ਚੋਂ ਬਾਹਰ ਰੱਖਣਾ, ਵੈਨੇਜ਼ੁਏਲਾ ਦੇ ਤੇਲ ਨੂੰ ਸੈਂਕਸ਼ਨਸ ਲਾ ਕੇ ਮੰਡੀ ਤੋਂ ਬਾਹਰ ਰੱਖਣਾ ਦੇ ਨਾਲ ਤੇਲ ਦੀ ਪ੍ਰਾਈਸ ਮੇਨਟੇਨ ਕੀਤੀ ਜਾਂਦੀ। ਸਿਰਫ ਇੱਕ ਕਾਰਨ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ, ਇਹ ਬੜੀਆਂ ਮਲਟੀ ਪ੍ਰੋਂਗਡ ਚੀਜ਼ਾਂ ਹੁੰਦੀਆਂ। ਸੋ ਉਹ ਜਦੋਂ ਅੱਜ ਇਜ਼ਰਾਈਲ ਦੇ ਵਿੱਚ ਸ਼ਾਹ ਪਹਿਲਵੀ, ਜਿਹੜਾ ਸ਼ਾਹ ਇਰਾਨ ਦਾ ਮੁੰਡਾ, ਉਹਨੂੰ ਇਜ਼ਰਾਈਲ ਦੇ ਵਿੱਚ ਚੈਨਲਾਂ 'ਤੇ ਦਿਖਾਇਆ ਗਿਆ ਵੀ ਉਹ ਦੁਬਾਰਾ ਆਏਗਾ ਤਾਂ ਮੁੱਲੇ ਕੱਢ ਦਿੱਤੇ ਜਾਣਗੇ। ਹੁਣ ਜਿਹੜੀ ਇਨਫਲੇਸ਼ਨ ਇੰਨੀ ਜ਼ਿਆਦਾ ਉੱਥੇ ਵਧੀ ਆ ਇਰਾਨ ਦੇ ਵਿੱਚ, ਉਹਦਾ ਬਹੁਤ ਵੱਡਾ, ਮਾਫ ਕਰਨਾ, ਉਹਦਾ ਬਹੁਤ ਵੱਡਾ ਕਾਰਨ ਜਿਹੜਾ ਆ ਉਹ ਜਿਹੜੀ ਇੰਟਰਨੈਸ਼ਨਲ ਟ੍ਰਾਂਜੈਕਸ਼ਨਸ ਜਿਹੜੀਆਂ ਸੈਂਕਸ਼ਨਸ ਆ ਉਹ ਆ। ਇਹ ਸੀਰੀਆ ਵਾਲੇ ਹਾਲਾਤ ਵੱਲ ਨੂੰ ਗੱਲ ਜਾ ਰਹੀ ਆ। ਔਰ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਹਾਂ ਕਿ ਇਹ ਇੱਕ ਐਡਾ ਬੜਾ ਚੇਂਜ ਜਿਹੜਾ ਮਿਡਲ ਈਸਟ ਦੇ ਵਿੱਚ, ਕਿਉਂਕਿ ਜੇ ਈਰਾਨ ਦਾ ਜਿਹੜਾ ਟਰੁੱਥ ਸੋਸ਼ਲ ਤੇ ਰਿਸਪੌਂਸ ਆ ਕਿ American interest in the Middle East ਸਾਰੇ ਹੀ ਛਿੱਕੇ ਟੰਗ ਦੇਗਾ, ਈਰਾਨ ਉਹਨਾਂ ਨੂੰ ਟਾਰਗੇਟ ਕਰੇਗਾ, ਕੀ ਅਮਰੀਕਾ ਉਹਨਾਂ ਨੂੰ ਛਿੱਕੇ ਟੰਗ ਕੇ ਸਾਡੇ ਨਾਲ ਇਸ ਜੰਗੋ ਜਦਲ ਦੇ ਵਿੱਚ ਆਉਣਾ ਚਾਹੇਗਾ? ਉਹਦੇ ਨਾਲ ਹੀ ਨਵੇਂ ਸਾਲ ਦੇ ਵਿੱਚ ਭਾਜੀ ਸੁਖਦੇਵ, ਜਿਹੜੇ ਰੂਸ ਦੇ ਪ੍ਰਧਾਨ ਮੰਤਰੀ ਦੇ ਅਫੀਸ਼ੀਅਲ ਰੈਜ਼ੀਡੈਂਸ ਦੇ ਉੱਪਰ ਅਟੈਕ ਕੀਤੇ ਗਏ, ਉਹ ਹੁਣ ਉਹਨਾਂ ਨੇ ਸੀ ਆਈ ਏ ਤੇ ਐਮ ਆਈ ਸਿਕਸ ਨੂੰ ਕਹਿ ਤੇ ਪ੍ਰੈਜ਼ੀਡੈਂਟ ਪਿਊਟਨ ਨੇ ਸਬੂਤ ਉਹਨਾਂ ਨੇ ਫਰਾਹਮ ਕਰਤਾ ਅਮਰੀਕਾ ਦੀ ਗੌਰਮੈਂਟ ਨੂੰ, ਡਰੋਨਸ ਦੇ ਵਿੱਚੋਂ ਜਿਹੜੇ ਉਹਨਾਂ ਦੇ ਚਿਪਸ ਹੁੰਦੇ ਆ ਉਹ ਕੱਢ ਕੇ। ਸੋ ਸੁਖਦੇਵ ਭਾਜੀ, ਇਹਦੇ ਨਾਲ ਤੇ ਐਸਕੇਲੇਸ਼ਨ ਬਹੁਤ ਵੱਧ ਜਾਏਗੀ, ਕਿਉਂਕਿ ਵਰਲਡ ਦੀਆਂ ਪਾਵਰਸ ਦੇ ਲੀਡਰਸ ਨੇ ਇਹਨੂੰ ਕੰਡੈਮ ਕੀਤਾ ਉਹਦੇ ਰੈਜ਼ੀਡੈਂਸ ਨੂੰ ਟਾਰਗੇਟ ਕਰਨ ਦਾ, ਕਿਉਂਕਿ ਇੱਕ ਬੜਾ ਹੀ ਅਸਰ ਛੱਡਿਆ ਗਿਆ ਸੀ ਕਿ ਰੂਸ ਤੇ ਅਮਰੀਕਾ ਤਕਰੀਬਨ ਸੈਟਲਮੈਂਟ ਵੱਲ ਦੀ ਗੱਲ ਕਰਨ ਲੱਗ ਪਏ ਸੀ।
ਫਿਰ ਐਮ ਆਈ ਸਿਕਸ ਤੇ ਸੀ ਆਈ ਏ ਕੀ ਨਹੀਂ ਚਾਹੁੰਦੀਆਂ ਇਹ ਸੈਟਲਮੈਂਟ ਹੋਵੇ? ਜੇ ਉਹ ਨਹੀਂ ਚਾਹੁੰਦੀਆਂ ਤਾਂ ਕਿਉਂ ਨਹੀਂ ਚਾਹੁੰਦੀਆਂ? ਇਹ ਦੁਨੀਆ ਦੇ ਮੂਹਰੇ ਆਉਣ ਵਾਲੇ ਸਮੇਂ ਦੀ ਚੇਂਜਸ ਦੇ ਵੱਲ ਨੂੰ ਸੁਖਦੇਵ ਭਾਜੀ ਇਸ਼ਾਰਾ ਕਰਦੇ ਆ ਵੀ ਚੇਂਜਸ ਜਿਹੜੇ ਆਉਣ ਵਾਲੇ ਆ ਉਹ ਫੰਡਾਮੈਂਟਲ ਹੋਣਗੇ ਤੇ ਬਹੁਤ ਕਨਸੀਕੁਐਂਸ਼ੀਅਲ ਚੇਂਜ ਹੋਣਗੇ ਦੁਨੀਆ ਦੇ ਵਿੱਚ।
ਹੂੰ ਹੂੰ
ਹਾਂ, ਪੰਦਰਾਂ ਅਗਸਤ ਦੀ ਜਿਹੜੀ ਮੀਟਿੰਗ ਕੀਤੀ ਅਲਾਸਕਾ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ, ਕੀ ਉਹਦੇ 'ਚ ਉੱਨੀ ਸੌ ਚੁਤਾਲੀ ਦੇ ਬ੍ਰੈਟਨ ਵੁੱਡ ਵਾਲਾ ਸਿਸਟਮ ਪੰਦਰਾਂ ਵੀਹ ਸਾਲ ਅੱਗੇ ਵਧਾਉਣ ਦੀ, ਇਦਾਂ ਹੀ ਕਲੋਨੀਆਂ ਰੱਖ ਕੇ, ਜਿਹੜੀਆਂ ਸਾਰੀਆਂ ਕਲੋਨੀਆਂ ਆਈਆਂ ਅੱਜ ਵੀ, ਜਾਂ ਉਹਦੇ ਲਈ ਉਹ ਪੁਤਨ ਮੰਨ ਗਿਆ ਵੀ ਤੂੰ ਇੰਨੀਆਂ ਖਾ ਲਾ, ਮੈਂ ਇੰਨੀਆਂ ਖਾ ਲਵਾਂ, ਤੇ ਜਾਂ ਫਿਰ ਜਿਹੜਾ ਇੱਕ ਬਹੁਤ ਵੱਡਾ ਸੁਖਦੇਵ ਭਾਜੀ ਹੋਰ ਦੁਨੀਆ ਦੇ ਵਿੱਚ ਕਾਨੂੰਨ ਬਣਿਆ, ਉਹਦੇ ਉਹਦੇ ਵਿੱਚ ਅਲਜੀਰੀਆ ਨੇ ਫਰਾਂਸ ਨੂੰ ਅਲਜੀਰੀਆ ਦੀ ਅਠਾਰਾਂ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਹਠ ਤੱਕ ਦੀ ਜਿਹੜੀ ਆਕੂਪੇਸ਼ਨ ਸੀ ਉਹਦੇ ਲਈ, ਜਿੱਦਾਂ ਹੁਣ ਸਿੱਖ ਵੀ ਇਹ ਕਰ ਸਕਦੇ ਆ, ਸੂ ਕਰਕੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਕਿ ਸਾਡਾ ਇਕੋਲੋਜੀਕਲ, ਸਾਡਾ ਫਾਈਨੈਂਸ਼ੀਅਲ, ਸਾਡਾ ਜੈਨੋਸਾਈਡ ਜਿਹੜਾ ਇਸ ਮੁਲਕ 'ਚ ਹੋਇਆ ਅਲਜੀਰੀਆ ਦੇ ਵਿੱਚ, ਉਹਦੇ ਲਈ ਫਰਾਂਸ ਤਿੰਨ ਉਹਨਾਂ ਨੇ ਸਟੈਪਸ ਮੰਗੇ ਆ ਰੀਪੈਟਰੀਏਸ਼ਨਸ, ਮਤਲਬ ਟ੍ਰਿਲੀਅਨਸ ਦੇ ਵਿੱਚ।
ਜੀ।
ਗਦਾਫੀ ਨੇ ਸੱਤ ਟ੍ਰਿਲੀਅਨ ਡਾਲਰ ਮੰਗਿਆ ਸੀ ਸਾਰੇ ਅਫਰੀਕਾ ਦਾ, ਪਰ ਉਹ ਇੱਕ ਇੰਡੀਵਿਜੂਅਲ ਦੇ ਤੌਰ ਤੇ ਮੰਗਿਆ ਸੀ। ਇਹ ਪਹਿਲੀ ਵਾਰੀ ਹੋਇਆ ਕਿ ਇੱਕ ਪਾਰਲੀਮੈਂਟ ਵਿੱਚ ਇਸ ਤਰ੍ਹਾਂ ਦਾ ਲੈਜਿਸਲੇਟਿਵ ਲਾ ਬਣਾ ਕੇ ਪੇਸ਼ ਕੀਤਾ ਗਿਆ ਕਿ ਜਿਹੜੇ ਕਲੋਨਲਾਈਜ਼ਰ ਸੀਗੇ, ਜਿਹੜੇ ਕਲੋਨੀਆਂ ਦੇ ਮਾਲਕ ਸੀ, ਸਾਮਰਾਜਵਾਦ, ਜਿਹੜੇ ਇੰਪੀਰੀਅਲ ਮੁਲਕ ਸੀਗੇ, ਇਹ ਬੜਾ ਵੱਡਾ ਅਵਾਰਡ ਹੈ ਇੰਪੀਰੀਅਲ, ਤੁਸੀਂ ਵੀ ਜ਼ਰੂਰ ਯਾਦ ਰੱਖਿਓ ਆਪਣੇ ਪ੍ਰੋਗਰਾਮਾਂ ਵਿੱਚ ਆਉਣ ਵਾਲਿਆਂ ਵਿੱਚ, ਉਹਨਾਂ ਦੇ ਉੱਪਰ ਅਫਰੀਕਾ ਸਟੇਟ ਵਜੋਂ ਇੱਕ ਐਕਸ਼ਨ ਲੈਣ ਦੀ ਮੰਗ ਕੀਤੀ ਹੈ। ਸੋ ਦੁਨੀਆ ਦੇ ਮੰਗ ਕਿੱਧਰ ਆ ਤੇ ਸਿੱਖਾਂ ਦੀ ਮੰਗ ਅੱਜ ਕਿੱਧਰ ਆ?
ਹੂੰ ਹੂੰ
ਕੀ ਸਿੰਘ ਸਿੱਖ ਆਪਣੇ ਕਤਲੇਆਮ ਦੇ ਉੱਤੇ ਬਿਲ ਕਲਿੰਟਨ ਦੇ ਉੱਤੇ ਹਮਲੇ ਕਰਨਗੇ ਵੀ ਉਹਨੇ ਜੇ ਲਿਖ ਦਿੱਤਾ, ਜੇ ਟਰੂਡੋ ਨੇ ਕਹਿ ਦਿੱਤਾ ਤੇ ਟਰੂਡੋ ਦੇ ਉੱਪਰ ਲੱਗਣ ਜੀ ਇਹ ਤਾਂ ਫਰਾਡ ਬੜੇ ਕੀਤੇ ਆ ਜੀ, ਇਹ ਤਾਂ ਜਨਾਨੀ ਡਿਵੋਰਸ ਕਰਕੇ ਦੂਜੀ ਲਈ ਫਿਰਦਾ। ਇਹਦਾ ਮਤਲਬ ਜੇ ਸਾਡੇ ਕਤਲਾਂ ਦੇ ਹੱਕ 'ਚ ਮਲੇਰ ਕੋਟਲੇ ਦਾ ਨਵਾਬ ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਅ ਦਾ ਨਾਰਾ ਮਾਰਿਆ ਤੇ ਅਸੀਂ ਉੱਥੇ ਕਹੀਏ ਵੀ ਇਹ ਤਾਂ ਜੀ ਪਠਾਨ ਸੀ, ਬਾਹਰੋਂ ਆਏ ਰਾਜੇ ਸੀ ਉੱਥੇ, ਤੇ ਮਤਲਬ ਕਿ ਇਹਦਾ ਮਤਲਬ ਅਸੀਂ ਕਾਤਲਾਂ ਦੇ ਨਾਲ ਆ ਤੇ ਕਤਲ ਹੋਣ ਵਾਲਿਆਂ ਦੇ ਅਸੀਂ ਵਿਰੁੱਧ ਆ। ਸੋ ਇਹ ਗੱਲਾਂ ਜਿਹੜੀਆਂ ਆ ਸਾਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ। ਜੀ ਸੁਖਦੇਵ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹਦੇ ਵਿੱਚ ਹੁਣ ਆਪਾਂ ਫਿਰ ਗੱਲਬਾਤ ਨੂੰ ਹੋਰ ਅੱਗੇ ਤੋਰੀਏ ਸਾਊਥ ਏਸ਼ੀਆ ਦੇ ਵਿੱਚ, ਅ, ਕਿਉਂਕਿ ਚੀਨ ਇੱਕ ਨੋ ਮੈਟਰ ਸੁਪਰ ਪਾਵਰ ਹੈ, ਅ, ਕਿਉਂਕਿ ਦੋ ਪੁਆਇੰਟ ਦੋ ਮਿਲੀਅਨ ਉਹਨਾਂ ਨੇ ਇਲੈਕਟ੍ਰਿਕ ਵਹੀਕਲ ਬਣਾ ਕੇ ਟੈਸਲਾ ਦੀ ਜਿਹੜੀ ਕੰਪਨੀ ਉਹਨੂੰ ਬਹੁਤ ਅੱਗੇ ਲੰਘ ਚੁੱਕੇ ਨੇ। ਵਿਸ਼ਵ ਦੀ ਪਹਿਲੀ ਵੱਡੀ ਕੰਪਨੀ ਬਣ ਚੁੱਕੀ ਹੈ ਟੈਸਲਾ ਨੇ ਤਾਂ ਇੱਕ ਪੁਆਇੰਟ ਛੇ ਹੀ ਬਣਾਈਆਂ ਨੇ। ਹਾਂਜੀ, ਸੋ ਇਹ ਵੀ ਮੁੱਦੇ ਨੇ।
ਇਸ ਤੋਂ ਬਿਨਾਂ ਜਿਹੜੇ ਚੀਨ ਦੇ ਵਿਦੇਸ਼ ਮੰਤਰੀ ਨੇ ਕਲੇਮ ਕੀਤਾ ਕਿ ਉਹ ਜਿਹੜੀ ਸਾਊਥ ਸਾਊਥ ਏਸ਼ੀਆ ਦੇ ਵਿੱਚ ਬਿਟਵੀਨ ਪਾਕਿਸਤਾਨ ਇੰਡੀਆ 'ਚ ਮੀਡੀਏਸ਼ਨ ਦੀ ਗੱਲ ਹੁੰਦੀ, ਕਿਉਂਕਿ ਇੰਡੀਆ ਆਪਣੇ ਆਪ ਨੂੰ ਇੱਕ ਫੇਕ ਮੰਡੀ ਦੱਸ ਕੇ ਇੰਡੀਆ ਦੇ ਨਾਲ ਜਿਹੜੇ ਰਿਲੇਸ਼ਨ ਨੇ ਕਿਸੇ ਵੀ ਦੇਸ਼ ਦੇ, ਉਹ ਸੋਲਿਡ ਨਹੀਂ ਹਨ, like compare to China, Russia ਜਾਂ ਫਿਰ ਕਿਸੇ ਹੋਰ ਦੇਸ਼ ਦੇ ਨਾਲ, ਜਿਸ ਤਰ੍ਹਾਂ ਉਹ ਸ਼ੋਅ ਕਰਦੇ ਨੇ ਵਰਲਡ ਦੀ ਮੰਡੀ, ਜਾਂ ਫਿਰ ਤੁਸੀਂ ਬ੍ਰਿਕਸ ਦੀ ਗੱਲ ਕਰ ਲਓ, ਹੋਰ ਮੁੱਦੇ ਨੇ, ਬੰਗਲਾਦੇਸ਼ ਦੀ ਗੱਲ ਹੋ ਜਾਏ, ਹਾਂਜੀ, ਨੇਪਾਲ ਦੀ ਗੱਲ ਹੋ ਜਾਏ, ਤੁਸੀਂ ਜਿਹੜੀ ਨਾਈਜੀਰੀਆ ਜਾਂ ਹੋਰ ਦੇਸ਼ਾਂ ਦੀ ਗੱਲ ਕੀਤੀ ਹੈ, ਕਿਉਂਕਿ ਸੂ ਹੋਣ ਦੀਆਂ ਗੱਲ। ਦੇਖੋ, ਸਿੱਖਾਂ ਨੇ ਸਿੱਖਾਂ ਕੋਲ ਆਪਣਾ ਰਾਜ ਸੀਗਾ, ਸਿੱਖਾਂ ਕੋਲ ਆਪਣਾ ਰਾਜ ਵਾਪਸ ਆਉਣਾ ਚਾਹੀਦਾ। ਪੰਜਾਬ ਦੇ ਹਰ ਇੱਕ ਵਾਰਸ ਨੂੰ ਪੰਜਾਬ ਦਾ ਵਾਰਸ ਬਣਨਾ ਚਾਹੀਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ। ਹਾਂਜੀ, ਜੇ ਅਸੀਂ ਅੱਜ ਵਿਸ਼ਵ ਦੀ ਗੱਲ ਕਰ ਰਹੇ ਹਾਂ, ਸੋ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਥ ਪੰਜਾਬ ਦੀ ਪੋਲਿਟਿਕਸ, ਜੀਓਪੋਲਿਟਿਕਸ, ਵਿਸ਼ਵ ਦੇ ਬਦਲ ਰਹੇ ਹਾਲਾਤਾਂ ਦੇ ਮੱਦੇਨਜ਼ਰ ਆਪਣੇ ਪੰਥ ਪੰਜਾਬ ਦੇ ਨਾਲ ਖੜੀਏ, ਆਪਣੇ ਲੋਕਾਂ ਦੇ ਨਾਲ ਖੜੀਏ, ਕਿਉਂਕਿ ਸਮੇਂ ਨੇ ਕਿਸੇ ਨੂੰ ਮਾਫ ਨਹੀਂ ਕਰਨਾ, ਕਿਉਂਕਿ ਕੱਲ੍ਹ ਜਦੋਂ ਅਸੀਂ ਨਹੀਂ ਹੋਵਾਂਗੇ ਜਾਂ ਅੱਜ ਹਾਂ, ਤੇ ਸਾਡਾ ਫਰਜ਼ ਬਣਦਾ। ਦੀਵਾ ਬੇਸ਼ੱਕ ਹਨੇਰੇ ਨੂੰ ਦੂਰ ਨਹੀਂ ਕਰ ਸਕਦਾ, ਹਨੇਰਾ ਸੂਰਜ ਵੀ ਦੁਨੀਆ ਦੇ ਵਿੱਚ ਇੱਕੋ ਹੀ ਸਮੇਂ ਨਹੀਂ ਚੜ੍ਹਦਾ, ਵੱਖ-ਵੱਖ ਸਮੇਂ ਕਿਸੇ ਕਹਿ ਲਓ ਦੇਸ਼ ਵਿੱਚ ਹਨੇਰਾ ਹੁੰਦਾ, ਕਿਤੇ ਸੂਰਜ ਚੜ੍ਹਿਆ ਹੁੰਦਾ, ਪਰ ਦੀਵਾ ਵੀ ਆਪਣਾ ਕੰਮ ਕਰਦਾ। ਬੇਸ਼ੱਕ ਉਹ ਐਕਸੈਪਟ ਨਹੀਂ ਕਰਦਾ ਬਈ ਹਾਂ ਮੇਰੇ ਮੇਰੇ ਕੋਲੋਂ ਗੁਲਾਮੀ ਲੱਗ ਜਾਏਗੀ, ਇਹ ਗੱਲਾਂ ਬਾਤਾਂ ਵੀ ਹੈਗੀਆਂ। ਸੋ ਆਪਾਂ ਇਸ ਗੱਲ ਨੂੰ ਹੋਰ ਅੱਗੇ ਤੋਰੀਏ। ਤੁਸੀਂ ਸਾਨੂੰ YouTube ਅੱਜ ਦੀ ਆਵਾਜ਼ ਟੋਰਾਂਟੋ ਨੂੰ ਸਬਸਕ੍ਰਾਈਬ ਕਰੋ, Facebook ਅੱਜ ਦੀ ਆਵਾਜ਼ ਟੋਰਾਂਟੋ ਹੈ, ਅੱਜ ਦੀ ਆਵਾਜ਼ T V dot com, A J J D I A W A Z, ਉੱਥੇ ਦੇਖੋ, ਸੁਣੋ, I P T V ਤੇ ਵੀ ਆਉਂਦਾ। ਸੋ ਸਾਊਥ ਏਸ਼ੀਆ ਦੇ ਬਦਲਦੇ ਹੋਏ ਹਾਲਾਤ, ਖਾਲਿਸਤਾਨ ਦੇ ਮੱਦੇਨਜ਼ਰ ਵੀਹ ਸੌ ਤੇਈ ਜੂਨ ਤੋਂ ਲੈ ਕੇ ਵੀਹ ਸੌ ਚੌਵੀ, ਵੀਹ ਸੌ ਪੱਚੀ ਕਿਸ ਤਰ੍ਹਾਂ ਗੁਜ਼ਰਿਆ ਆਪਾਂ ਦੇਖਿਆ। ਟਰਾਂਸਨੈਸ਼ਨਲ ਰਿਪਰੈਸ਼ਨ ਬਹੁਤ ਕੁਝ ਹੈ। ਹਾਂਜੀ, ਸਿੱਖਾਂ ਦਾ ਚੈਪਟਰ, ਖਾਲਿਸਤਾਨ ਪੰਜਾਬ ਦੀ ਆਜ਼ਾਦੀ ਦਾ ਚੈਪਟਰ ਦੁਨੀਆ ਦੇ ਨਕਸ਼ੇ ਦੇ ਵਿੱਚ ਹੁਣ ਆਪਾਂ ਘੱਟੋ ਘੱਟ ਸਾਡੀ ਫਾਈਲ ਖੁੱਲ੍ਹ ਚੁੱਕੀ ਹੈ, ਪਰ ਇਸ 'ਤੇ ਹੋਰ ਕੰਮ ਕਰਨ ਦੀ ਲੋੜ ਆ, ਘਰ ਬੈਠਣ ਦੀ ਲੋੜ ਨਹੀਂ ਹੈ। ਇਹ ਗੱਲਾਂ ਬਾਤਾਂ ਕਿਸ ਤਰ੍ਹਾਂ ਦੇਖਦੇ ਹੋ ਵੀਹ ਸੌ ਛੱਬੀ ਵਿੱਚ ਖਾਲਿਸਤਾਨ ਜਾਂ ਹੋਰ ਜਿਹੜੇ ਸਾਊਥ ਏਸ਼ੀਆ ਦੇ ਵਿੱਚ ਬਦਲਦੇ ਹੋਏ ਤੇਜ਼ੀ ਨਾਲ ਹਾਲਾਤ? ਹਾਂਜੀ।
ਦੇਖੋ ਜੀ, ਨਾਲ ਦੇ ਸੰਘਰਸ਼ ਲੜ ਰਹੀਆਂ ਕੌਮਾਂ, ਜ਼ਰੂਰੀ ਨਹੀਂ ਮੈਂ ਉਹਨਾਂ ਦੇ ਸਾਰੇ ਸੰਘਰਸ਼ ਨਾਲ ਸਹਿਮਤ ਹੋਵਾਂ, ਪਰ ਜੇ ਤੁਸੀਂ ਯਹੂਦੀਆਂ ਦੀ ਜਿਹੜੀ ਕਤਲੋਗਾਰਤ ਤੋਂ ਬਾਅਦ ਉਹਨਾਂ ਦਾ ਅਗਲੇ ਸਾਲ ਜਰੂਸਲਮ ਜਿਹੜੀ ਉਹਨਾਂ ਦਾ ਇੱਕ ਨਾਅਰਾ ਹੁੰਦਾ ਸੀ, ਮੈਂ ਸਮਝਦਾ ਗੁਰੂ ਸਾਹਿਬ ਦਾ ਜਿਹੜਾ ਦੋਹਰਾ ਤੇ ਚੜ੍ਹਦੀ ਕਲਾ, ਕਿਉਂਕਿ ਯਹੂਦੀਆਂ ਨੇ ਆਪਣੇ ਪੰਜ ਸਾਲ ਦੀ, ਛੇ ਸਾਲ ਦੀ ਹਿਟਲਰ ਦੀ ਪਰਸੀਕਿਊਸ਼ਨ ਦੇ ਵਿੱਚ, ਹੋ ਸਕਦਾ ਮੇਰੀ ਨੌਲੇਜ ਤੋਂ ਬਾਹਰ ਹੋਵੇ ਜਾਂ ਝੂਠਾ ਕੋਈ ਕੇਸ ਬਣਾ ਲਿਆ ਜਾਵੇ, ਕਿਤੇ ਵੀ ਤਿੰਨ ਤਿੰਨ ਜਰਮਨ ਫੌਜੀਆਂ ਨੇ ਤਿੰਨ ਤਿੰਨ ਹਜ਼ਾਰ ਯਹੂਦੀਆਂ ਨੂੰ ਮਾਰਿਆ, ਉਹਨਾਂ ਤੋਂ ਟੋਏ ਪਟਾ ਕੇ, ਇਹਨਾਂ ਨੇ ਕਿਤੇ ਰੈਜ਼ਿਸਟੈਂਸ ਨਹੀਂ, ਡਿਫਾਈ ਨਹੀਂ ਕੀਤਾ ਉਹਨਾਂ ਨੂੰ।
ਹਾਂ ਹਾਂ
ਸੋ ਉਹ ਇਹਨਾਂ ਦੀ ਇੱਕ ਬਿਜ਼ਨਸ ਕਰਨ ਦੀ ਜਾਂ ਉਹਨਾਂ ਦਾ ਇੱਕ ਆਪਣਾ ਨੇਚਰ ਸੀ। ਸਾਨੂੰ ਜਿਹੜੇ ਸਾਡੇ ਗੁਰੂਆਂ ਨੇ ਸਾਨੂੰ ਜੋ ਸਿਖਾਇਆ, ਮੇਰੇ 'ਚ ਕਮੀ ਹੋ ਸਕਦੀ, ਕੌਮ ਦੇ ਵਿੱਚ ਮੈਂ ਵਿਕ ਸਕਦਾ, ਕੋਈ ਹੋਰ ਵਿਕ ਸਕਦਾ, ਕਿਤੇ ਇਹ ਕਿ ਜਿਹੜੀ ਆ ਇਹ ਚਿਣਗ ਰਹੇਗੀ ਜੋ ਸਤਿਗੁਰਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਰੂਪ ਦੇ ਵਿੱਚ, ਜੋ ਗੁਰੂਆਂ ਦੇ ਰੂਪ ਦੇ ਵਿੱਚ, ਜੋ ਲੜਾਈ ਸਿੱਖਾਂ ਦੇ ਅੰਦਰ ਜੋ ਜੋਤ ਜਗਾਈ, ਜੋ ਹਾਂਜੀ, ਜੋ ਫਾਊਂਡੇਸ਼ਨ ਰੱਖੀ ਆ, ਜਿਹੜੀ ਨੀਆਂ ਆ, ਉਹ ਸਾਹਿਬਜ਼ਾਦਿਆਂ ਦੀਆਂ ਨੀਂਹ ਜਿਹੜੀ ਉਹਨਾਂ ਨੂੰ ਨੀਹਾਂ 'ਚ ਚਿਣਿਆ ਗਿਆ।
ਹਾਂਜੀ, ਨੀਹਾਂ ਬਹੁਤ ਮਜ਼ਬੂਤ ਨੇ ਜੀ। ਯਾ।
ਮੈਨੂੰ ਇਦਾਂ ਲੱਗਦਾ ਵੀ ਪੰਜ ਸਿਆਣੇ ਸਿੱਖਾਂ ਨੇ ਇਹਨੂੰ ਨੀਂਹ ਇਸ ਕਰਕੇ ਕਿਹਾ, ਬੇਸ਼ੱਕ ਉਹ ਕਿਸੇ ਹੋਰ ਤਰੀਕੇ ਨਾਲ ਵੀ ਮਾਰੇ ਹੁਣ, ਮੈਂ ਡਿਸਪਿਊਟ ਨਹੀਂ ਕਰਦਾ, ਵੀ ਕੌਮ ਦੀਆਂ ਨੀਆਂ ਹਾਂ ਜਿਹੜੀਆਂ ਆ ਉਹ ਸਾਹਿਬਜ਼ਾਦਿਆਂ ਦੀਆਂ, ਉਸ ਨੀਆਂ ਦੇ ਵਿੱਚ ਉਹਨਾਂ ਦੇ ਸਿਰ ਲਾ ਕੇ ਕੌਮ ਦਾ ਜਿਹੜਾ ਮਹਿਲ ਆ ਉਹਦੀ ਫਾਊਂਡੇਸ਼ਨ ਬੇਸ ਕੀਤੀ।
ਹੂੰ ਹੂੰ
ਉਹ ਕਿੱਦਾਂ? ਉਹ ਲਿਟਰਲੀ ਇਦਾਂ ਨਹੀਂ ਹੁੰਦਾ ਵੀ ਇੱਟਾਂ ਵਿੱਚ ਸਿਰ, ਉਹ ਹੁੰਦੀ ਆ ਜਿਹੜੀਆਂ ਕੌਮਾਂ ਦੇ ਰੂਪ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਆ, ਉਹਦੇ ਵਿੱਚ ਇਹ ਚੀਜ਼ਾਂ ਫਾਊਂਡੇਸ਼ਨ ਕਿਵੇਂ ਬਣਦੀਆਂ? ਉਹ ਇਸ ਤਰ੍ਹਾਂ ਬਣਦੀਆਂ ਕਿ ਉਸ ਕੌਮ ਦੇ ਆਉਣ ਵਾਲੀਆਂ ਨਸਲਾਂ ਵੀ ਉਸੇ ਤਰ੍ਹਾਂ ਨਾਲ ਲੜਦੀਆਂ। ਇੱਕ ਗੱਲ ਮੇਰੀ ਯਾਦ ਰੱਖੋ, ਜਿਹੜੀ ਕੌਮ ਨੂੰ ਮਰਨਾ ਆ ਜਾਏ ਉਹਨੂੰ ਕਦੀ ਕੋਈ ਗੁਲਾਮ ਨਹੀਂ ਰੱਖ ਸਕਦਾ। ਇਹ ਮੈਂ ਤੁਹਾਨੂੰ ਦੱਸਦਾ, ਇਹ ਕੌਮ ਆਪਣੇ ਪੱਲੇ ਬੰਨ੍ਹ ਲਏ। ਗੁਰੂ ਅਰਜਨ ਦੇਵ ਨੇ ਜਿੱਦਣ ਤੱਤੀ ਤਵੀ ਤੇ ਬੈਠਣ ਦਾ ਫੈਸਲਾ ਕੀਤਾ, ਸਤਿਗੁਰੂ ਸਭ ਤੋਂ ਵੱਧ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਆ, ਸਭ ਤੋਂ ਕੀਰਤਨ ਦੀ ਦਾਤ ਉਹਨਾਂ ਦੀ ਆ। ਸੌਰ ਪੋਥੀ ਪਰਮੇਸ਼ਰ ਕਾ ਥਾਨ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉੱਪਰਲੇ ਪਾਸੇ ਉਹਨਾਂ ਦਾ ਮਹਾਰਾਜ ਦਾ ਸਰੂਪ ਜਿਹੜਾ ਆ, ਸਤਿਗੁਰੂ ਆਪ ਥੱਲੇ ਸੌਣ ਲੱਗ ਪਏ ਸੀ ਉਸ ਵੇਲੇ ਤੋਂ। ਉਹਨਾਂ ਦੀ ਇਹ ਦੂਰ ਅੰਦੇਸ਼ੀ ਜਾਂ ਅਕਾਲ ਪੁਰਖ ਵੱਲੋਂ ਘੱਲੀ ਕੌਮ ਨੂੰ ਸੇਧ ਇਹ ਸੀ ਕਿ ਹੁਣ ਗੁਰੂ ਹਰਗੋਬਿੰਦ ਸਾਹਿਬ ਅਗਲਾ ਸਟੈਪ ਜਦੋਂ ਗੁਰੂ ਅਰਜਨ ਦੇਵ ਦੇ, ਗੁਰੂ ਨਾਨਕ ਸਾਹਿਬ ਦੇ, ਗੁਰੂ ਅਮਰਦਾਸ ਦੇ, ਗੁਰੂ ਅੰਗਦ ਦੇਵ ਦੇ, ਗੁਰੂ ਰਾਮਦਾਸ ਦੇ ਦੱਸਣ ਮੁਤਾਬਕ ਚੱਕ ਰਹੇ ਸੀ, ਤੇ ਸਾਨੂੰ ਸਾਡੀਆਂ ਨਸਲਾਂ ਚੋਂ, ਸਾਡੇ ਖੂਨ ਚੋਂ, ਸਾਡੇ ਡੀਐਨਏ ਚੋਂ ਸਤਿਗੁਰੂ ਜਿੱਦਾਂ ਕਹਿੰਦੇ, ਇਹ ਗੋਰੇ ਕਹਿੰਦੇ ਹੁੰਦੇ ਡੀਟੌਕਸੀਫਾਈ ਕੀਤਾ, ਸਾਡੇ ਅੰਦਰੋਂ ਉਹ ਗੰਦ ਕੱਢ ਕੇ ਸਾਨੂੰ ਇੱਕ ਸਾਫ਼ ਸੁਥਰੇ ਲਹੂ ਦੀ, ਇੱਕ ਮਹਿਲੇ ਵਕੂ ਦੀ, ਨਵੇਂ ਦੀ, ਇੱਕ ਤਰਜ਼ੇ ਜ਼ਿੰਦਗੀ ਸਾਨੂੰ ਦਿੱਤਾ ਉਹਨਾਂ ਨੇ।
ਹੂੰ ਹੂੰ
ਸਾਡਾ ਤਰਜ਼ੇ ਜ਼ਿੰਦਗੀ ਉਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਨਹੀਂ ਸੀ। ਸਾਡਾ ਇਹ ਸੀਗਾ, ਹਮ ਤੋਂ ਤੋਲਣ ਜਾਣੇ ਤਕੜੀ, ਨੰਗੀ ਛੁਰੀ ਕਭੀ ਨਾ ਪਕੜੀ, ਸੋ ਚਿੜੀ ਉੜੀ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਸੋ ਸਾਨੂੰ ਉਹ ਜਿਹੜੀ ਟਰਾਂਸਫਰਮੇਸ਼ਨ ਢਾਈ ਸੌ ਸਾਲ ਦੀ ਅਕਾਲ ਪੁਰਖ ਵੱਲੋਂ ਗੁਰੂ ਨਾਨਕ ਸਾਹਿਬ ਦਾ ਆਗਮਨ ਜਿਹੜਾ ਅਸੀਂ ਪੰਜਾਬ 'ਚ ਮਨਾਉਂਦੇ ਹਾਂ, ਉਹ ਕਿਉਂ ਪੰਜਾਬ 'ਚ ਮਨਾਇਆ ਜਾਂਦਾ? ਕਿਉਂਕਿ ਸਾਨੂੰ ਨਹੀਂ ਪਤਾ ਜੀ ਪਿੱਛੇ ਕੀ ਸੀ ਕੀ ਨਹੀਂ ਸੀ। ਉਦਣ ਤੋਂ ਅਸੀਂ ਕੀ ਸੀ ਸਾਨੂੰ ਉਹਦੇ ਬਾਰੇ ਪਤਾ। ਤੇ ਜਦੋਂ ਵੀ ਕੋਈ ਸਿੱਖਾਂ ਨੂੰ ਦੱਸਣ ਦੀ ਕੋਸ਼ਿਸ਼ ਕਰੇ ਇਹ ਤਾਂ ਉਹਨਾਂ ਚੋਂ ਸੀ, ਇਹ ਤਾਂ ਇਹਨਾਂ ਚੋਂ ਸੀ, ਉਹਦਾ ਇੱਕੋ ਹੀ ਮਤਲਬ ਆ, ਉਹਦਾ ਮਤਲਬ ਆ ਸਿੱਖਾਂ ਨੂੰ ਜਜ਼ਬ ਕਰਨਾ।
ਹਾਂ।
ਇਹ ਬਾਈ ਡੈਫੀਨੇਸ਼ਨ ਕੋਈ ਇਸ ਗੱਲ 'ਚ ਨਾ ਪਵੇ ਕਿ ਇਹਨੂੰ ਬਚਾਉਣਾ ਕਿ ਇਹਨੂੰ ਨਹੀਂ ਬਚਾਉਣਾ, ਇਹ ਜਾਂ ਡਰ ਚੋਂ ਨਿਕਲੀ ਗੱਲ ਆ ਜਾਂ ਜਜ਼ਬ ਹੋਣ ਦੀ ਗੱਲ ਆ। ਸੋ ਸਕਦੇ ਭਾਜੀ।
ਹਾਂਜੀ, ਇਹ ਵੀ ਦੇਖੋ, ਇਹ ਵੀ ਗੱਲ ਸਹੀ ਹੈ। ਅ, ਜਦੋਂ ਆਪਾਂ ਨੀਹਾਂ ਦੀ ਗੱਲ ਕਰਦੇ ਹਾਂ, ਜਿਹੜੇ ਵੀ ਸਾਡੇ ਸਰੋਤੇ ਨੇ ਜਾਂ ਦਰਸ਼ਕ ਨੇ, ਜਦੋਂ ਆਪਾਂ ਖਾਲਸਾ ਰਾਜ ਦੀ, ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰਦੇ ਹਾਂ, ਕਿਉਂਕਿ ਸਰਹੰਦ ਫਤਿਹ ਕਰਕੇ ਉਹਨਾਂ ਨੇ ਸਤਾਰਾਂ ਸੌ ਦਸ ਦੇ ਵਿੱਚ ਖਾਲਸਾ ਰਾਜ ਕਾਇਮ ਕੀਤਾ। ਸਿੱਖ ਇਨਕਲਾਬ, ਸਿੱਖ ਲੈਵ ਸਿੱਖ ਰੈਵੋਲੂਸ਼ਨ, ਜਗਜੀਤ ਸਿੰਘ ਦੀ ਲਿਖੀ ਕਿਤਾਬ ਇਨਕਲਾਬੀ ਲਹਿਰਾਂ ਦੇ ਪ੍ਰਸੰਗ ਵਿੱਚ ਸਿੱਖ ਲਹਿਰ। ਦੁਨੀਆ 'ਚ ਕਿਤੇ ਮਿਸਾਲ ਨਹੀਂ ਮਿਲਦੀ ਜਿੱਥੇ ਇੱਕ ਕੰਪਲੀਟ ਰੈਵੋਲੂਸ਼ਨ ਪੈਦਾ ਹੋਇਆ ਹੋਵੇ। ਤੁਸੀਂ ਮਾਓਵਾਦੀ, ਲੈਨਿਨਵਾਦੀ, ਹੋਰ ਸਾਰਾ ਕੁਛ ਇੱਧਰ ਉੱਧਰ, ਫਰਾਂਸ ਦਾ ਰੈਵੋਲੂਸ਼ਨ, ਉਹਦੇ ਮੂਹਰੇ ਕੁਛ ਵੀ ਨਹੀਂ ਹੈਗਾ। ਤੁਸੀਂ ਦੇਖੋ ਸੀ ਆਪਾਂ ਹੈ ਕੀ ਸਾਡੇ ਯੂਥ, ਕਿਉਂਕਿ ਬਾਬਾ ਫਤਿਹ ਸਿੰਘ ਸੱਤ ਸਾਲ ਦੀ ਉਮਰ ਆ, ਸਰਹੰਦ ਦੀਆਂ ਦੀਵਾਰਾਂ ਵਿੱਚ ਸੱਤ ਸਾਲ ਦੇ ਬਾਬਾ ਫਤਿਹ ਸਿੰਘ ਸ਼ਹੀਦ ਹੋ ਕੇ ਹਾਰਦੇ ਨਹੀਂ, ਜਿੱਤਦੇ ਆ। ਬਾਬਾ ਜ਼ੋਰਾਵਰ ਸਿੰਘ, ਮਾਤਾ ਗੁਜਰੀ, ਵੱਡੇ ਸਾਹਿਬਜ਼ਾਦੇ, ਗੁਰੂ ਦੇ ਲਾਡਲੇ ਸਿੱਖ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਸਿੱਖ ਮਿਸਲਾਂ ਦੇ ਰਾਜ ਤੋਂ ਬਾਅਦ ਫਿਰ ਸਾਡਾ ਸ਼ੇਰੇ ਪੰਜਾਬ ਦਾ ਰਾਜ ਆਉਂਦਾ। ਉਸ ਤੋਂ ਉਸ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੀ ਆਪਾਂ ਗੱਲ ਕਰੀਏ, ਗੁਰੂ ਨਾਨਕ ਪਾਤਸ਼ਾਹ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ, ਅੱਜ ਤੱਕ ਸਾਡਾ ਹਰ ਜਿਹੜਾ ਕਹਿ ਲਓ ਹਰ ਰਾਹ ਖਾਲਸਾ ਰਾਜ ਵੱਲ ਨੂੰ ਜਾਂਦਾ। ਕਿਉਂਕਿ ਆਹ ਤੁਸੀਂ ਦੇਖਿਆ ਹੋਣਾ ਭੁਪਿੰਦਰ ਸਿੰਘ, ਵੀਰ ਬਾਲ ਦਿਵਸ, ਜੀ ਇਹ ਸਾਰਾ ਕੁਝ ਤੁਹਾਨੂੰ ਚੋਗਾ ਪਾਇਆ ਜਾ ਰਿਹਾ, ਇਹ ਤੋਂ ਬਚੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਦੀਆਂ ਵੀ ਬਹੁਤ ਬਹੁਤ ਵਧਾਈਆਂ ਨੇ, ਜਿਹੜਾ ਕਿ ਪੰਜ ਜਨਵਰੀ ਨੂੰ ਹੈ, ਦੁਨੀਆ ਭਰ 'ਚ ਮਨਾਇਆ ਜਾ ਰਿਹਾ। ਬੇਸ਼ੱਕ ਇਸ ਇਸ ਨੂੰ ਸਾਹਿਬਜ਼ਾਦੇ ਦੀ ਸ਼ਹਾਦਤ ਵਾਲੇ ਦਿਨ ਵੀ ਮਨਾਇਆ ਗਿਆ, ਚਲੋ ਵੱਖਰੀ ਗੱਲ, ਆਪਾਂ ਇਸ ਗੱਲ 'ਚ ਨਹੀਂ ਪੈਂਦੇ। ਪਰ ਦੁਨੀਆ ਦਾ ਜਿਹੜਾ ਕੈਲੰਡਰ ਆ, ਆਹ ਤੁਹਾਡੀ ਘੜੀ, ਤੁਹਾਡਾ ਸੂਈ, ਇਹ ਤਿੰਨ ਸੌ ਪੈਂਹਠ ਦਿਨ ਦੇ ਹਿਸਾਬ ਨਾਲ ਚੱਲਦਾ। ਸੰਗਰਾਂਦਾਂ ਦਾ ਮਤਲਬ ਸੂਰਜੀ ਕੈਲੰਡਰ ਹੁੰਦਾ। ਐਵੇਂ ਨਾ ਵਹਿਮ ਭਰਮ ਵਿੱਚ ਪਿਆ ਕਰੋ। ਆਪਣੇ ਸਰਦਾਰ ਭੁਪਿੰਦਰ ਸਿੰਘ ਜੀ, ਕੁਝ ਮਿੰਟਾਂ ਲਈ ਆਪਾਂ ਜਿਹੜੀ ਬਦਲਦੇ ਹੋਏ ਹਾਲਾਤ ਉਹਦੇ 'ਤੇ ਵੀ ਗੱਲਬਾਤ ਕਰ ਰਹੀਏ, ਕਿਉਂਕਿ ਹਾਲਾਤ ਬੜੀ ਤੇਜ਼ੀ ਨਾਲ ਚੇਂਜ ਹੋ ਰਹੇ ਨੇ। ਪੰਜ ਸੱਤ ਮਿੰਟਾਂ 'ਚ ਜਿਹੜੀ ਸਾਡੀ ਸਥਿਤੀ ਹੈ, ਮੈਨੂੰ ਲੱਗਦਾ ਚੰਗੇ ਪਾਸੇ ਵੱਲ ਨੂੰ ਜਾ ਰਹੀ ਹੈ, ਤੇ ਅਸੀਂ ਜ਼ਰੂਰ ਇੱਕ ਦਿਨ ਖਾਲਸਾ ਰਾਜ, ਖਾਲਸੇ ਪੰਥ ਦੀ ਪ੍ਰਾਪਤੀ ਸਾਡੀ ਉਮਰ ਕੁਝ ਸਾਲਾਂ ਵਿੱਚ, ਕੁਝ ਜਾਣੀ ਨੈਕਸਟ ਡੇ ਵੀ ਹੋ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹਾਂਜੀ।
ਜੀ ਬਿਲਕੁਲ, ਦੁਨੀ ਜੋ ਪੰਜਾਬ ਦੇ ਆਲੇ ਦੁਆਲੇ ਹਾਲਾਤਾਂ ਦੇ ਵਿੱਚ ਹੋਏਗਾ ਉਹੀ ਪੰਜਾਬ ਦੇ ਲੋਕਾਂ ਦੇ ਉੱਪਰ ਅਸਰ ਕਰੇਗਾ। ਪੰਜਾਬ ਦੇ ਆਲੇ ਦੁਆਲੇ ਰੀਜਨ ਦੇ ਵਿੱਚ ਜੋ ਡਿਵੈਲਪਮੈਂਟਸ ਹੋਣਗੀਆਂ, ਉਹੀ ਸਾਰੇ ਰੀਜਨ ਦੇ ਅਸਰਾਤ ਜਿਹੜੇ ਪੰਜਾਬ ਦੇ ਵਿੱਚ, ਭਾਜੀ ਐਕੋ ਆ ਰਹੀ ਆ ਵਿੱਚ, ਉਹੀ ਉਹੀ ਪੰਜਾਬ ਦੇ ਵਿੱਚ, ਪੰਜਾਬ ਦੇ ਜਨਜੀਵਨ 'ਚ ਹੋਏਗਾ।
ਹਾਂਜੀ, ਕਰੋ ਗੱਲ, ਕਰੋ ਕਰੋ।
ਸੋ ਜੇ ਇਸ ਗੱਲ ਨੂੰ ਸਮਝ ਲੈਂਦੇ ਆ ਤਾਂ ਸਾਨੂੰ ਆਪਣੇ ਆਲੇ ਦੁਆਲੇ ਜਿਹੜੇ ਹੋ ਰਹੇ ਚੇਂਜਸ ਵਿੱਚ, ਬੰਗਲਾਦੇਸ਼ ਦੇ ਵਿੱਚ ਜਿਹੜਾ ਬਹੁਤ ਵੱਡਾ ਚੇਂਜ, ਜਿਹੜੇ ਉੱਥੇ ਭਾਰਤ ਵੱਲੋਂ ਕਤਲੋਗਾਰਤ ਕਰਨ ਦੀ ਕੋਸ਼ਿਸ਼, ਬੰਗਲਾਦੇਸ਼ ਵਿੱਚ ਪਾਕਿਸਤਾਨ ਦੇ ਆਰਮੀ ਚੀਫ ਦਾ ਜਾਣਾ, Chairman Joint Chiefs of Staff ਦਾ, ਚੀਨ ਦਾ ਅੱਡਾ ਬਣਾਉਣਾ, ਬਰਮਾ ਦੇ ਵਿੱਚ ਅੱਠ ਕਿਲੋਮੀਟਰ ਦੂਰ ਤਕਰੀਬਨ ਸਿਲੀਗੁਰੀ ਕੋਰੀਡੋਰ ਤੋਂ ਭਾ ਚੀਨ ਦੀ ਫੌਜ ਦਾ ਤਾਇਨਾਤ ਕਰਨਾ, ਔਰ ਪਾਕਿਸਤਾਨ ਦੇ ਵਿੱਚ ਵੀ ਜਿਹੜਾ ਬਹੁਤ ਵੱਡੀਆਂ ਤਬਦੀਲੀਆਂ ਜਿਹੜੀਆਂ ਆ ਰਹੀਆਂ, ਜਿਹਦੇ ਵਿੱਚ ਸੀ ਪੈਕ ਵਿੱਚ ਪਾਕਿਸਤਾਨ ਦਾ ਕਿਸੇ ਤਰ੍ਹਾਂ ਦੇ ਨਾਲ ਕੋਈ ਕੰਮ ਨਾ ਕਰਨਾ, ਪਾਕਿਸਤਾਨ ਦਾ ਵੀ ਮੁੜ ਮੁੜ ਕੇ ਤੁਹਾਨੂੰ ਮੈਂ ਇੱਕ ਗੱਲ ਹੋਰ ਬੜੀ ਵੱਡੀ ਦੱਸ ਦਵਾਂ ਕਿ ਪ੍ਰੈਜ਼ੀਡੈਂਟ ਪਿਊਟਨ ਨੇ ਇਹ ਕਿਹਾ ਵੀ ਤੁਸੀਂ ਈਰਾਨ ਤੇ ਤਾਂ ਨਿਗਾਹ ਰੱਖਦੇ ਹੋ, ਪਰ ਤੁਸੀਂ ਪਾਕਿਸਤਾਨ ਜਿਹਨੇ ਜਿਹਦਾ ਕਿ ਏ ਕਿਊ ਖਾਨ ਨੈਟਵਰਕ, ਜਿਹਨੇ ਨਾਰਥ ਕੋਰੀਆ, ਈਰਾਨ ਤੇ ਲੀਬੀਆ ਨੂੰ ਨਿਊਕਲੀਅਰ ਮੈਪਸ ਦਿੱਤੇ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦੇ। ਇਸ ਗੱਲ ਨੂੰ ਬਹੁਤ ਧਿਆਨ ਨਾਲ ਰੱਖਿਆ ਜਾਵੇ ਕਿਉਂਕਿ ਇਹ ਤਿੰਨੋਂ ਹੀ ਮੁਲਕ ਇਜ਼ਰਾਈਲ ਦੇ ਖਿਲਾਫ ਸੀਗੇ।
ਹੂੰ
ਸੋ ਸਿੱਖਾਂ ਨੂੰ ਇਹ ਚੀਜ਼ਾਂ ਜਦੋਂ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਸੁਖਦੇਵ ਭਾਜੀ, ਹਾਲਾਤ ਇਸ ਤਰ੍ਹਾਂ ਲੱਗ ਰਹੇ ਆ ਕਿ ਇਹ ਦੁਨੀਆ ਜ਼ਰੂਰ ਕੋਸ਼ਿਸ਼ ਹੋ ਰਹੀ ਆ ਇੰਪੀਰੀਅਲ ਪਾਵਰਸ ਦੀਆਂ, ਉਹਨਾਂ ਵਿੱਚ ਯੂਨਾਈਟਿਡ ਸਟੇਟਸ ਵੀ ਆ, ਕਿ ਇਸੇ ਤਰ੍ਹਾਂ ਕਲੋਨੀਅਲਿਜ਼ਮ ਦਾ ਟਾਈਮ ਲੰਘਾ ਲਿਆ ਜਾਵੇ, ਜਾਣੀ ਹਿਊਮਨ ਰਾਈਟਸ ਦੇ ਕੱਪੜੇ ਪਾ ਕੇ ਇਸੇ ਤਰ੍ਹਾਂ ਕਲੋਨਲਾਈਜ਼ ਕਲੋਨਲਾਈਜ਼ ਬਹੁਤ ਹਿਊਮਨ ਰਾਈਟ ਦੀ ਬਈ ਬੜੀ ਇੱਥੇ ਬਈ ਐਦਾਂ ਕਰਕੇ ਟਾਈਮ ਲੰਘਾ ਲਿਆ ਜਾਵੇ। ਪਰ ਹੁਣ ਰਿਵੀਲ ਹੋ ਰਿਹਾ ਕਿਉਂਕਿ ਗ੍ਰੀਨਲੈਂਡ ਤੇ ਹਮਲੇ ਤੋਂ ਕਿਸੇ ਵੀ ਪ੍ਰੈਸ ਨੇ ਉਂਗਲ ਨਹੀਂ ਉਠਾਈ। ਜਦੋਂ ਗ੍ਰੀਨਲੈਂਡ ਨੂੰ ਉਹ ਇੰਪੀਰੀਅਲਿਜ਼ਮ ਜਿਹੜੀ ਉਹ ਗ੍ਰੇਟ ਗੱਲ ਕਰਦਾ Trump, great imperial, Great Britain ਉਹ ਹੁੰਦਾ ਜਿਹੜੇ ਦੂਜੇ ਮੁਲਕ ਉਹਦੇ ਅਧੀਨ ਹੁੰਦੇ, ਜਿੱਦਾਂ ਕਾਮਨਵੈਲਥ ਦੇ ਬਵੰਜਾ ਮੁਲਕ ਆ। ਸੋ ਗ੍ਰੇਟ ਅਮਰੀਕਾ ਦਾ ਮਤਲਬ ਆ ਅਮਰੀਕਾ ਨੂੰ ਵੀ ਸਪਸ਼ਟ ਰੂਪ 'ਚ ਕਲੋਨੀਅਲ ਪਾਵਰ ਪਾਉਣਾ। ਇਹੀ ਹੁਣ ਦੁਨੀਆ 'ਚ ਜਿਹੜੀ ਚੇਂਜ ਮੈਂ ਆਪਾਂ ਸਪਸ਼ਟ ਨਹੀਂ ਕਰਦੇ ਸੀ, ਹੁਣ ਸਪਸ਼ਟ ਹੋ ਰਿਹਾ, ਦੁਨੀਆ ਦੁਬਾਰਾ ਕਲੋਨੀਅਲਿਜ਼ਮ ਤੇ ਇੰਪੀਰੀਅਲਿਜ਼ਮ ਵੱਲ ਨੂੰ ਜਾ ਰਹੀ ਆ। ਮੁਲਕਾਂ ਦੇ ਮੁਲਕ ਗੁਲਾਮ ਹੋਣਗੇ, ਕੋਈ ਤਬਦੀਲੀ ਨਹੀਂ ਆਏਗੀ। ਇਹ ਪਾਵਰਸ ਜਿਹੜੀਆਂ ਇਸ ਸਿਸਟਮ ਨੂੰ ਸਸਟੇਨ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਦੁਨੀਆ ਦੀਆਂ ਪਾਵਰਸ ਜਿਹੜੀਆਂ ਸਬਮਿਸਿਵ ਆ, ਉਹ ਸਿਰ ਝੁਕਾ ਕੇ ਜੀਣ ਦੀ, ਜਿਹਨਾਂ ਵਿੱਚ ਸਿੱਖ ਵੀ ਆਏ ਹੋ ਆ ਔਰ ਹਿੰਦੁਸਤਾਨ ਤੇ ਪੱਕਾ ਹੀ ਗੁਲਾਮ ਹੈ, ਅਸੀਂ ਗੁਲਾਮਾਂ ਦੇ ਗੁਲਾਮ ਆ। ਤੇ ਜਿੰਨਾ ਚਿਰ ਤੱਕ ਇਹ ਸਿਸਟਮ ਟੁੱਟਦਾ ਨਹੀਂ, ਇਹ ਜਿਹੜਾ ਜੰਕੜ ਜਾਂਦੇ ਆ, ਓਨਾ ਚਿਰ ਤੱਕ ਜਿਹੜਾ ਕੋਈ ਵੀ ਦੁਨੀਆ ਦੇ ਵਿੱਚ ਇੱਕ ਵਾਈਬਲ ਸਿਸਟਮ ਜਿਹਦੇ ਵਿੱਚ ਆਪਾਂ ਸੋਚਦੇ ਸੀਗੇ ਵੀ ਇਹਨਾਂ ਵਿੱਚ ਆ, ਉਹ ਨਹੀਂ ਹੋ ਸਕਦਾ।
ਹੂੰ ਹੂੰ
ਭਾਵੇਂ ਕਿ ਯੂ ਐਨ ਦੀ ਫੰਡਿੰਗ ਵੀ ਅਮਰੀਕਾ ਨੇ ਬੰਦ ਕਰਤੀ, ਉਹ ਸਾਰਾ ਇੱਕ ਢਕੌਂਸਲਾ ਸੀ ਇੱਕ ਦੁਨੀਆ ਦੇ ਵਿੱਚ, ਕਿਉਂਕਿ ਇਹ ਬੜੇ ਵੱਡੇ ਹਾਲਾਤ ਹੈ। ਫਿਰ ਕਿਸੇ ਪ੍ਰੋਗਰਾਮ ਤੇ ਆਪਾਂ ਇਹਦੇ ਤੇ ਵੀ ਗੱਲ ਕਰਾਂਗੇ।
ਹਾਂਜੀ, ਦੇਖੋ ਅ, ਬਿਲਕੁਲ ਸਰਦਾਰ ਭੁਪਿੰਦਰ ਸਿੰਘ, ਤੇਜ਼ੀ ਹਰ ਪੱਖ ਤੋਂ ਆ ਰਹੀ ਆ। ਜਦੋਂ ਆਪਾਂ ਟ੍ਰੇਡ ਦੀ ਗੱਲ ਕਰਦੇ ਹਾਂ, ਆਪਾਂ ਏ ਆਈ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਐਨਵਾਇਰਮੈਂਟ ਦੀ ਜਾਂ ਫਿਰ ਹੋਰ ਬਹੁਤ ਸਾਰੇ ਮੁੱਦੇ ਦੀ ਗੱਲ ਕਰਦੇ, ਡੀਪ ਸਟੇਟ ਹਰ ਇੱਕ ਦੇਸ਼ ਦੀ ਆਪੋ ਆਪਣੇ ਢੰਗ ਨਾਲ ਕੰਮ ਕਰਦੀ ਹੈ, ਪਰ ਘੱਟੋ ਘੱਟ ਸਾਡੇ ਪੰਥ ਪੰਜਾਬ ਦੀ ਡੀਪ ਸਟੇਟ, ਸਾਨੂੰ ਹਰ ਇੱਕ ਬੰਦੇ ਨੂੰ ਆਪਣੇ ਪੰਥ ਪੰਜਾਬ ਦੇ ਨਾਲ ਵਫਾਦਾਰੀ ਨਿਭਾਉਣੀ ਚਾਹੀਦੀ ਹੈ। ਨੋ ਮੈਟਰ ਤੁਸੀਂ ਕਿੱਡੇ ਕੁ ਬੜੇ ਧਾਰਮਿਕ ਹੋ, ਨਹੀਂ ਧਾਰਮਿਕ, ਤੁਸੀਂ ਸਿੱਖ ਹੋ, ਹਿੰਦੂ ਹੋ, ਮੁਸਲਮਾਨ ਹੋ, ਤੁਸੀਂ ਕਾਮਰੇਡ ਹੋ, ਤੁਸੀਂ ਕਿਸੇ ਵਿੱਚ ਵੀ ਯਕੀਨ ਰੱਖ, ਤੁਸੀਂ ਦਲਿਤ ਹੋ, ਹਾਂਜੀ, ਤੁਸੀਂ ਨਾਸਤਕ ਹੋ, ਘੱਟੋ ਘੱਟ ਤੁਹਾਡਾ ਪੰਥ ਪੰਜਾਬ, ਪੰਜਾਬ ਦੇ ਲੋਕਾਂ ਨਾਲ ਕੋਈ ਵਾਹ ਵਾਸਤਾ ਹੈ। ਤੁਸੀਂ ਚੀਨ ਵੱਲ, ਚੀਨ ਦੇ ਮਾਓਵਾਦ ਵੱਲ ਨਾ ਤੱਕੋ, ਤੁਸੀਂ ਰਸ਼ੀਆ ਵੱਲ ਨਾ ਤੱਕੋ, ਤੁਸੀਂ ਅਮਰੀਕਾ ਦਾ ਵੱਡਾ ਕਾਰਪੋਰੇਟ ਵਰਲਡ ਦੀਆਂ ਗੱਲਾਂ ਕਰਦੇ ਸੀ, ਇਹ ਛੱਡ ਦਿਓ। ਹੁਣ ਬਹੁਤ ਕੁਝ ਤਬਦੀਲ ਹੋ ਚੁੱਕਾ, ਸਾਰਾ ਇਕਨੋਮੀ ਚੇਂਜ ਹੋ ਚੁੱਕੀ ਆ, ਸਾਰਾ ਕੁਝ ਚੇਂਜ ਹੋਣ ਜਾ ਰਿਹਾ। ਇਸ ਚੇਂਜ ਦੇ ਵਿੱਚੋਂ, ਇਸ ਤਬਦੀਲੀ ਵਿੱਚੋਂ ਅਗਰ ਅੱਜ ਆਪਾਂ ਪੰਥ ਪੰਜਾਬ ਦੇ ਨਾਲ ਨਾ ਖੜ੍ਹੇ ਤਾਂ ਫਿਰ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਅੱਜ ਆਪਾਂ ਪੰਜਾਬ ਦੇ ਵਾਰਸ ਨਾ ਬਣੇ ਤਾਂ ਤੁਸੀਂ ਲਵਾਰਸ ਬਣ ਜਾਓਗੇ। ਬਹੁਤ ਧੰਨਵਾਦ ਜੀ, ਆਪਾਂ ਫਿਰ ਵੀ ਮਿਲਦੇ ਹਾਂ। ਕੋਈ ਤੀਹ ਸੈਕਿੰਡ ਗੱਲ ਰਹਿ ਗਈ ਕੋਈ ਤਾਂ ਕਰ ਲਓ।
ਨਹੀਂ, ਫਿਰ ਆਪਾਂ ਕੱਲ੍ਹ ਗੱਲ ਕਰ ਲਾਂਗੇ।
ਠੀਕ ਹੈ, thank you, ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।